ਕਿ ਕਾਰਨਾ ਦੇਤੀ ਸੀ ਲਗਦਾ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੋਧੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਉਹਦੀ ਲੜੀ ਦੇ ਵਿੱਚ ਹੀ ਜਿਹੜੀ ਕਪੂਰਥਲਾ ਪੁਲਿਸ ਵੱਲੋਂ ਬੜੀ ਨਸ਼ਿਆਂ ਦੇ ਖਿਲਾਫ ਸਖਤ ਕਾਰਵਾਈ ਅਮਲ ਚ ਚੱਲਿਆਂਦੀ ਜਾ ਰਹੀ ਹੈ ਉਹਦੀ ਲੜੀ ਦੇ ਵਿੱਚ ਹੀ ਅੱਜ ਅਸੀਂ ਜਿਹੜਾ ਬੂਟਪਿੰਡ ਹੈਗਾ ਉੱਥੇ ਵੀ ਅਸੀਂ ਡੈਮੋਲੇਸ਼ਨ ਜਿਹੜੀ ਕੀਤੀ ਸੀਗੀ ਪੁਲਾਥ ਹਲਕੇ 'ਚ ਉਸ ਤੋਂ ਬਾਅਦ ਅਸੀਂ ਸੁਲਤਾਨ ਕਪੂਰਥਲਾ ਦੇ ਵਿੱਚ ਵੀ ਜਿਹੜਾ ਡਰੱਗ ਹੌਟਸਪੌਟ ਸਾਡਾ ਸੀਗਾ ਉੱਥੇ ਵਿੱਚ ਨਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਇਹ ਕਾਰਵਾਈ ਕੀਤੀ ਸੀਗੀ ਤੇ ਅੱਜ ਅਸੀਂ ਸੁਲਤਾਨਪੁੱਲੋ ਦੀ ਹਲਕੇ ਦੇ ਵਿੱਚ ਜਿਹੜਾ ਤੋਤੀਪਿੰਡ ਹੈਗਾ ਉੱਥੇ ਇਹ ਨਜਾਇਜ਼ ਉਸਾਰੀਆਂ ਦੀ ਜਿਹੜੀ ਉੱਤੇ ਜਿਹੜੀ ਕਾਰਵਾਈ ਜਿਹੜੀ ਕਾਨੂੰਨ ਅਨਸਾਰ ਕਾਰਵਾਈ ਅਮਲ ਚੱਲਿਆ ਰਹੇ ਹਾਂ ਇਹ ਜਿਹੜੀ ਕਾਰਵਾਈ ਹੈ ਇਹ ਬੀਡੀਪੀਓ ਸਾਹਿਬ ਦੇ ਹੁਕਮ ਅਨੁਸਾਰ ਤਰਤੀਬ ਤਹਿਤ ਜਿਹੜੀ ਕੀਤੀ ਜਾ ਰਹੀ ਹੈ ਆ ਜਿਹੜਾ ਇਹ ਜਿਹੜਾ ਘਰ ਹੈ ਬੈਕਗ੍ਰਾਉਂਡ ਚੈੱਕ ਕਰਨ ਤੇ ਇਹ ਪਤਾ ਲੱਗਿਆ ਕਿ ਘਰ surjit singh ਦਾ ਘਰ ਹੈਗਾ ਜਿਹਦੇ ਉੱਤੇ ਸੱਤ ਮੁਕਦਮੇ ਐਨਡੀਪੀਐਸ ਐਕਟ ਦੇ ਤੇ ਕਾਫੀ ਮੁਕਦਮੇ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਵੀ ਦਰਜ ਹਨ ਸੁਰਜੀਤ ਸਿੰਘ ਦੀ ਵਾਈਫ ਜਿਹੜੀ ਬਿੱਲੋ ਹੈ ਉਹਦੇ ਉੱਤੇ ਵੀ ਚਾਰ ਮੁਕਦਮੇ ਐਨਡੀਪੀਐਸ ਦੇ ਦਰਜ ਹਨ ਅਤੇ ਜਿਹੜਾ ਸੁਰਜੀਤ ਸਿੰਘ ਦਾ ਮੁੰਡਾ ਹੈ ਰਾਹੁਲ ਉਹਦੇ ਉੱਤੇ ਵੀ ਜਿਹੜੇ ਸੱਤ ਮੁਕਦਮੇ ਸਮੇਤ ਕਮਰਸ਼ਲ ਕੁਆਂਟੀਟੀ ਐਨਡੀਪੀਐਸ ਐਕਟ ਦੇ ਮੁਕਦਮੇ ਉਹ ਦਰਜ ਸਿਗੇ ਇਹ ਜਿਹੜਾ ਪੂਰਾ ਪਰਿਵਾਰ ਸੀ ਇਹੀ ਨਸ਼ਾ ਵੇਚਣ ਦਾ ਜਿਹੜਾ ਵੱਡੇ ਪੱਧਰ ਤੇ ਕੰਮ ਕਰਦਾ ਸੀ ਤੇ ਅੱਜ ਇਹਨਾਂ ਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਮੁਕੰਮਲ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ ਕਾਫੀ ਪਿੰਡ ਨੇ ਨਸ਼ਾ ਦੇ ਨਾਲ ਪ੍ਰਭਾਵਿਤ ਨੇ ਜਿੱਕਰ ਗੱਲ ਕਰੀਏ ਸੁਲਤਾਨਪੁਰ ਲੋਧੀ ਹਲਕੇ ਦੀ ਤਾਂ ਇੱਥੇ ਵੀ ਲਾਕੀਆਂਵਾਲ, ਕੋਤੀ ਮਨਿਆਲਾ, ਤੇਚਾ ਨਸ਼ੇ ਦੇ ਗੜ ਮੰਨੇ ਜਾਂਦੇ ਨੇ ਤੇ ਜਿਹੜੀਆਂ 7-7 ਮੰਜ਼ਲਾਂ ਦੇ ਉੱਪਰ ਜਿਹੜੀਆਂ ਇਹ ਕੋਠੀਆਂ ਜਿਹੜੀਆਂ ਇੱਥੇ ਬਣਿਆ ਗਏ ਨੇ ਉਹਨਾਂ ਉੱਤੇ ਪੀਲਾ ਪੰਜਾ ਕਰਵਾ ਚੱਲੇ ਆ ਰਹੇ ਨੇ ਬਿਲਕੁਲ ਅੱਜ ਜਿਵੇਂ ਕਿ ਮੈਂ ਦੱਸਿਆ ਅੱਜ ਦੀ ਸੁਲਤਾਨਪੁਰ ਲੋਧੀ ਹਲਕੇ ਦੇ ਵਿੱਚ ਇਹਦੀ ਸ਼ੁਰੂਆਤ ਹੋ ਗਈ ਹੈ ਤੇ ਉਹਦੀ ਲੜੀ ਦੇ ਵਿੱਚ ਹੋਰ ਵੀ ਜਿਹੜੇ ਨਜਾਇਜ਼ ਉਹ ਸਾਰੀਆਂ ਹੋਣਗੀਆਂ ਉਹਦਾ ਉਹਦੇ ਉੱਤੇ ਜਿਹੜੀ ਕਾਨੂੰਨ ਅਨੁਸਾਰ ਕਾਰਵਾਈ ਜਿਹੜੀ ਪ੍ਰਕਿਰਿਆ ਤਹਿਤ ਹੀ ਜਿਹੜੀ ਕੀਤੀ ਜਾਊਗੀ ਤਾਂ ਵੀ ਆ ਟੋਟੀਆਂ ਜਾ ਰਹੀਆਂ ਨੇ ਜਿਹੜੀਆਂ ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਹ ਵੀ ਹੁਣ ਜਬਤ ਹੋ ਚਾਹ ਰਹੀਆਂ ਕਿ ਨਹੀਂ ਨਹੀਂ ਬਿਲਕੁਲ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਹੈਗਾ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਹੋ ਰਿਹਾ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਤੋਂ ਯੁੱਧ ਨਸ਼ਾ ਬ੍ਰਿਤ ਸ਼ੁਰੂ ਹੋਇਆ ਹੈ ਕਪੂਰਥਲਾ ਪੁਲਿਸ ਵੱਲੋਂ 3.5 ਕਰੋੜ ਰੁਪਏ ਦੀ ਜਿਹੜੀ ਜਾਇਦਾਦਾਂ ਹੈ ਉਹਨੂੰ ਫ੍ਰੀਜ਼ ਕਰਾਇਆ ਗਿਆ ਹੈ ਤੇ ਤਕਰੀਬਨ 1.5 ਕਰੋੜ ਦੀ ਜਿਹੜੀ ਜਾਇਦਾਦਾਂ ਉਹ ਦਿੱਲੀ ਕੰਪੀਟੈਂਟ ਅਥਾਰਟੀ ਕੋਲ ਆਰਡਰ ਅਪਰੂਵ ਹੋਣ ਲਈ ਪੈਂਡਿੰਗ ਹੈਗੇ ਤੇ ਅਸੀਂ ਲੜੀ ਦੇ ਵਿੱਚ ਹੀ ਜਿਹੜਾ ਪ੍ਰਾਪਰਟੀ ਫ੍ਰੀਜ਼ਰ ਦਾ ਵੀ ਕੰਮ ਪੈਰਲਲੀ ਚ ਤੇ ਜਿੱਦਾਂ ਇਹਨੂੰ ਕਿਸੇ ਮੁਕਦਮੇ 'ਚ سزا ਹੁੰਦੀ ਹੈ ਉਹਦੀ ਪ੍ਰਾਪਰਟੀ ਦੀ ਨਿਲਾਮੀ ਵੀ ਕਰਾਈ ਜਾਊਗੀ। ਕਿਹੜੇ આરોપી ਨੇ ਹੁਣ ਫਿਲਹਾਲ ਜੇਲ੍ਹ ਨੇ ਜਾਂ ਕਿੱਦਿ? ਹਾਂ, આરોપી ਅਜੇ ਜੇਲ੍ਹ ਚ ਹੈਗਾ ਇਹਨਾਂ ਦਾ ਮੁੰਡਾ ਰਾਹੁਲ ਜਿਹੜਾ ਉਹ ਭੱਜਿਆ ਹੋਇਆ ਹੈ। ਰੀਸੈਂਟਲੀ ਇਹਦੀ ਜਿਹੜੀ ਵਾਈਫ ਹੈ ਤੀਜੇ ਮਹੀਨੇ ਉਹਦੇ ਉੱਤੇ ਜਿਹੜਾ ਇੱਕ ਐਨਡੀਪੀਐਸ ਐਕਟ ਦੀ ਜਿਹੜੀ ਰਿਕਵਰੀ ਹੋਈ ਥੀ ਤੇ ਉਹਨੂੰ ਅਰੈਸਟ ਕੀਤਾ ਗਿਆ ਸੀ ਮਾਰਚ ਮਹੀਨੇ 'ਚ ਤੇ ਰਾਹੁਲ ਇਹਨਾਂ ਦਾ ਬੇਟਾ ਭੱਜਿਆ ਹੋਇਆ ਹੈ। ਉਹਨੂੰ ਅਸੀਂ ਜਿਹੜਾ ਛੇਤੀ ਛੇਤੀ ਜਿਹੜਾ ਕਾਬੂ ਕਰਾਂਗੇ। ਦੀ ਆਵਾਜ਼ ਆਈ ਹੈ ਹਾਂ ਜੀ ਸਰ ਬੋਲੀ ਆਪਕਾ ਕੀ ਅੱਜ ਚਾਰ ਆਦਮਾ ਨਾਲ ਹੈ ਉਹ ਵਧੀਆ ਹੋ ਰਿਹਾ ਸਰ ਜੋ ਨਸ਼ਾ ਸਿਰਫ ਖਲਾਸ ਸਰਕਾਰ ਕਰ ਕਰ ਰਹੀ ਆ ਸਾਡੇ ਮਾਨਯੋਗ ਡੀਪੀ ਸਾਹਿਬ ਐਚਐਸ ਸਾਹਿਬ ਐਸਐਸਪੀ ਸਾਹਿਬ ਜੋ ਸਰਕਾਰ ਕਰ ਰਹੀ ਹੈ ਉਹ ਵਧੀਆ ਕਰ ਰਹੀ ਆ ਤੇ ਸਾਡੇ ਪਿੰਡ 100% ਬੰਦ ਹੋ ਗਿਆ ਨਸ਼ਾ ਐਸਐਸਪੀ ਸਾਹਿਬ ਦੀ ਮਦਦ ਨਾਲ ਹੁਣ ਜੋ ਅੱਗੇ ਵੀ ਕਰੇਗਾ ਉਹਦਾ ਵੀ ਹਾਲੇ ਇਦਾਂ ਹੀ ਹੋਊਗਾ ਬਹੁਤ ਵਧੀਆ ਹੈ ਥੈਂਕ ਯੂ